ਜਿਹਦੇ ਮਨ ਦੇ ਵਿੱਚ ਪੰਥ ਪ੍ਰਤੀ ਗੁਰੂ ਪ੍ਰਤੀ ਸ਼ਰਧਾ ਹੈ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ ਕਿ ਕੋਈ ਬੇਅਦਬੀ ਵਰਗੀ ਗੱਲ ਸ਼ੋਮਨੀ ਕਾਲੀਦਲ ਕਰੇ ਕਈ ਵਾਰ ਅਸੀਂ ਮੁਕਾਬਲਾ ਕਰ ਲਏ ਨੇ ਕਾਂਗਰਸ ਦੇ ਨਾਲ ਵੀ ਉਹਨਾਂ ਨੇ ਤਾਂ 6 ਕਾਲ ਤੱਕ ਹੰਟਾ ਹੈ ਕਾਂਗਰਸ ਤੋਂ ਲੋਕ ਤਵੱਜਾ ਨਹੀਂ ਰੱਖਦੇ ਹਨ ਪਰ ਪੰਥਿਕ ਪਾਰਟੀ ਦੇ ਸ਼ੋਮਨੀ ਕਾਲਦ ਤੁ ਲੋਕ ਤਵੱਜਾ ਰੱਖਦੇ ਨੇ ਅੱਜ ਕਰੇਗਾ ਹਰਸਾ ਪੰਥ ਕੀ ਜੀਤ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਖਲਾ ਅਸੀਂ ਕਾਫੀ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਇਸ ਖਾਲੀ ਨੂੰ ਭਰਨ ਦੇ ਲਈ ਇੱਕ ਉਮੀਦ ਆਮ ਆਦਮੀ ਪਾਰਟੀ ਨੇ ਜਗਾਈ ਸੀ ਪਰ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਮੰਡਟ ਦਿੱਤਾ ਸੀ ਲੇਕਿਨ ਪੰਜਾਬ ਔਰ ਅੰਤਿਕ ਪਾਵਨਾਮਾਂ ਦੀ ਤਰਜਮਾਨੀ ਪੂਰੀ ਤਰ੍ਹਾਂ ਨਹੀਂ ਕਰ ਸਕੀ ਪਾਜੀ ਦੀ ਬੇਅਦਬੀ ਆਈ ਗੱਲ ਹੋਈ ਮਾਫੀ ਵਾਲੀ ਗੱਲ ਹੋਈ ਗੋਈ ਚਲਣੀ ਪੰਦੇ ਉਤੇ ਇਹ ਬਹੁਤ ਵੱਡੀਆਂ ਗੱਲਾਂ ਸੀ ਇਹੋ ਅਸੀਂ ਵੀ ਉਹਦੇ ਕਰਕੇ ਗਏ ਸੀ ਇਹ ਵੀ ਹਾਡੇ ਨਾਲ ਟੜਕੇ ਸੀ ਤੇ ਇਹਨਾਂ ਨੇ ਵੀ ਕਿਹਾ ਕਿ ਵੀ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ 3.5 ਸਾਲ ਤੋਂ ਨਹੀਂ ਮੈਂ ਤਾਂ 24 ਦੀ ਪਾਰਲੀਮੈਂਟ ਦੇ ਵਿੱਚ ਡਾਕਟਰ ਬਲਬੀਰ ਸਿੰਘ ਦੀ ਚੋਣ ਲੜੇ ਸੀ ਹਾਲਾਤ ਬਣੇ ਅਕਾਲੀ ਦਲ ਦੇ ਵਿੱਚ ਕਾਫੀ ਖਿੱਚੋਤਾਣ ਚੱਲ ਰਹੀ ਸੀ ਕੁਝ ਜੋ ਮਰਜ਼ੀ ਸਮਝ ਲਓ ਮੇਰੀ ਗਲਤੀ ਸਮਝ ਲਓ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਸਾਰੇ ਸਾਰੇ ਬੰਦੇ ਉਦੋਂ ਛੱਡ ਕੇ ਇੱਧਰ ਆਏ ਨੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਮੇਰੇ ਕੋਲ ਵਰਦੀ ਜੀ ਦਾ ਧੰਨਵਾਦ ਕਰਾਂ ਕਿਉਂ ਲਿਯਾ ਸਥਾਪਤ ਤੇ 83 ਇੱਥੇ ਪੰਜਾਬ ਦੇ ਵਿੱਚ 88 ਉਹਨਾਂ ਨੇ ਇਸ ਖਲਾਅ ਨੂੰ ਭਰਨ ਦੇ ਲਈ ਜੋ ਬਹੁਤੀ ਵੱਡੀ ਜਿਹੜੀ ਹੈ ਉਹ ਕਾਰਵਾਈ ਯਤਨ ਨਹੀਂ ਕੀਤੇ ਸਗੋਂ ਪੰਜਾਬ ਨੂੰ ਨਰਾਸ਼ ਕੀਤਾ ਬਾਦੂ ਸਾਹਿਬ ਦੀਆਂ ਕੁਝ ਨੀਤੀਆਂ ਕਰਕੇ ਅਸੀਂ ਨਹੀਂ ਸੈਨ ਕਰ ਸਕੇ ਕਿਉਂਕਿ ਅਸੀਂ ਰਖਣਾ ਸਾਹਿਬ ਨੂੰ ਨਾ ਟੋੜਾ ਸਾਹਿਬ ਨੂੰ ਨਾ ਪਹਿਲਾਂ ਛੱਡਿਆ ਨਾ ਹੁਣ ਛੱਡਿਆ ਇਸ ਕਰਕੇ ਅਸੀਂ ਉਸ ਵਿੱਚ ਕਾਇਸ਼ ਆ ਕੇ ਵੀ ਛੱਡ ਚੁੱਕੇ ਆ ਹੁਣ ਸਾਰੇ ਇੱਧਰ ਆ ਗਏ ਹੁਣ ਅਸੀਂ ਇਹਨਾਂ ਨਾਲ ਪਹਿਲਾਂ ਸੀ ਹੁਣ ਵੀ ਇਹਨਾਂ ਨਾਲੇ ਕਿਉਂਕਿ ਰਖਣਾ ਸਾਹਿਬ ਜੀ ਵੀ ਪਹਿਲਾਂ ਚੱਲਦੇ ਰਿਹਾ ਹੁਣ ਵੀ ਉਹਨਾਂ ਦੀ ਮੰਨਦੇ ਆ ਇਹ ਕੱਲ ਤੱਕ ਸਾਹਿਬ ਦੀ ਸਰਪ੍ਰਸਤੀ ਤੇ ਹੇਠ ਕਾਫਲਾ ਚੱਲਿਆ ਸਿੱਖਾਂ ਦਾ ਪਰ ਉਸ ਕਾਫਲੇ ਨੇ ਆਪਣੀ ਰਾਸ ਦੀ ਜ਼ਮੀਨ ਨੂੰ ਮੋੜ ਜਿਹੜਾ ਹੈ ਉਪ ਪ੍ਰਾਪਤ ਕਰਨ ਵਾਸਤੇ ਇਸ ਸੰਤਕ ਖਲਾ ਨੂੰ ਪੰਜਾਬ ਦੇ ਵਿੱਚ ਪੈਦਾ ਹੋਏ ਸਿਆਸੀ ਖਲਾ ਨੂੰ ਭਰਨ ਵਾਸਤੇ ਯਤਨ ਆਰੰਭੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਿਰਜिती ਜਿਹੜੀ ਹੈ ਉਸ ਸਿਧਾਂਤਾਂ ਮर्यादाਾਂ ਦੇ ਪੱਧਰਾਂ ਦੇ ਉੱਤੇ ਕੀਤੀ ਗਈ ਬਾਕੀ ਸਾਡੇ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਦੇ ਆਦਮੀ ਵਾਲੇ ਕੰਮ ਕਰਦੇ ਉਹਦੇ ਕਰਕੇ ਨਰਾਜ਼ ਹੋ ਕੇ ਗਏ ਤੇ ਐਮਪੀ ਦੀ ਵੋਟਾਂ ਵੜੇ ਜਿਵੇਂ ਕਲਿਆਣ ਸਾਹਿਬ ਵੀ ਗਏ ਤੇ ਉਸੇ ਤਾਈਮ 'ਚ ਅਸੀਂ ਵੀ ਉੱਧਰ ਗਏ ਤੇ ਕਿਉਂਕਿ ਇਹਨਾਂ ਨੇ ਹਰੇਕ ਥਾਂ 'ਵੀ ਬੇਅਦਬੀ ਵਾਲੇ ਕੰਮ ਕਰਾ ਲੋਕ ਟਿਚਰਾਂ ਕਰਦੇ ਤੇ ਹੁਣ ਜਦੋਂ ਧੜਾਪਰਾ ਹੋ ਗਿਆ ਉਹਦੇ ਖਿਲਾਫ ਹੋ ਗਿਆ ਚੱਲ ਪਿਆ ਹੁਣ ਅਸੀਂ ਇੱਧਰ ਹੋ ਕੇ ਇਧਰ ਜਾਣ ਕਰ ਲਿਆ ਸਾਨੂੰ ਉਹ ਪਾਰਟੀ ਦੀ ਵੀ ਕੋਈ ਨਿਰਾਸ਼ਗੀ ਨਹੀਂ ਅਸੀਂ ਇਹੋ ਹੀ ਯਤਨ ਸ਼ੀਲਾਂ ਕੇ ਪੰਜਾਬ ਨੂੰ ਮੋੜ ਆਪਣੇ ਪੈਰਾਂ 'ਤੇ ਖੜਾ ਹੋਣ ਲਈ ਅਸੀਂ ਮਿਹਨਤ ਕਰੀਏ ਮਦਦ ਕਰੀਏ ਔਰ ਸਿੱਖ ਮਨਾਂ ਦੇ ਵਿੱਚ ਜਿਹੜਾ ਨਿਰਾਸ਼ਤਾ ਦਾ ਆਲਮ ਹੈ ਉਸ ਨੂੰ ਅਸੀਂ ਕਿਸੇ ਨਾ ਕਿਸੇ ਹੱਦ ਤੱਕ ਦੂਰ ਕਰਨ ਦਾ ਯਤਨ ਕਰੀਏ ਜਦੋਂ ਮੈਂ ਛੋਟਾ ਜਿਹਾ ਸੀ ਦਾੜ੍ਹੀ ਵੀ ਨਹੀਂ ਆਈ ਸੀ ਉਦੋਂ ਤੋਂ ਮਾਰਜੋਗ ਰਖੜਾ ਸਾਹਿਬ ਦੀ ਉਂਗਲ ਫੜ ਕੇ ਚੱਲੇ ਸੀ ਕਿਉਂਕਿ ਪੇਉ ਨੂੰ ਇੱਕ ਸਿਆਸੀ ਗੁਰੂ ਨੂੰ ਛੱਡਣਾ ਬਹੁਤ ਔਖਾ ਸੋ ਮੇਤੋ ਗਲਤੀ ਹੋਈ ਸੀ ਮੈਂ ਗਲਤੀ ਨੂੰ ਆਪਣੀ ਨੂੰ ਆਪਣੀ ਝੋਲੀ ਪਾਉਂਦਾ ਹੋਇਆ ਮਾਰਜੋਗ ਰਖੜਾ ਸਾਹਿਬ ਦੀ ਗਵਾਹੀ ਦੇ ਵਿੱਚ ਫੇਰ ਸ਼ੋਮਲੀ ਕਾਲੀ ਦਲ ਦੇ ਵਿੱਚ ਜੁਆਇਨ ਕੀਤਾ ਰਖੜਾ ਸਾਹਿਬ ਐ ਕਿਸ ਤਰ੍ਹਾਂ ਦੇਖਦੇ ਹੋ ਸਖੀਰ ਤੋਂ ਖਫਾ ਲੋਕ ਨੇ ਜਿਹੜੇ ਅੱਜ ਆਜੋ ਅਰਮ ਸਿੰਘ ਫੋਟੋ ਖਾ ਲੋ ਡਿਫਾਉਂਟ ਕਿਤੇ ਉੱਠ ਕੀ ਵੈਡਿੰਗਾਂ ਹੋ ਰਹੀਆਂ ਨੇ ਦੇਖੋ ਜਿਹਦੇ ਮਨ ਦੇ ਵਿੱਚ ਪੰਥ ਪ੍ਰਤੀ ਗੁਰੂ ਪ੍ਰਤੀ ਸ਼ਰਧਾ ਹੈ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ ਕਿ ਕੋਈ ਬੇਅਦਬੀ ਵਰਗੀ ਗੱਲ ਸ਼ੋਮਨੀ ਕਾਲੀਦਲ ਕਰੇ ਕਈ ਵਾਰ ਅਸੀਂ ਮੁਕਾਬਲਾ ਕਰ ਲਏ ਨੇ ਕਾਂਗਰਸ ਦੇ ਨਾਲ ਵੀ ਉਹਨਾਂ ਨੇ ਤਾਂ ਛੇ ਹਾਲ ਤੱਕ ਸੰਟਾ ਹੈ ਕਾਂਗਰਸ ਤੋਂ ਲੋਕ ਤਵੱਜਾ ਨਹੀਂ ਰੱਖਦੇ ਹਨ ਪਰ ਪੰਥਕ ਪਾਰਟੀ ਦੇ ਸ਼ੋਮਨੀ ਕਾਲੀਦਲ ਤੋਂ ਲੋਕ ਤਵੱਜਾ ਰੱਖਦੇ ਨੇ ਕਿ ਪੰਥਕ ਪਾਰਟੀ ਹੋਵੇ ਆ ਜਿਹੜੀ ਬੇਅਦਬੀ ਵਾਲੀ ਗੱਲ ਹੋਈ ਮਾਫੀ ਵਾਲੀ ਗੱਲ ਹੋਈ ਗੋਹੀ ਚਲਣੀ ਪੰਥ ਦੇ ਉਤੇ ਇਹ ਬਹੁਤ ਵੱਡੀਆਂ ਗੱਲਾਂ ਸੀ ਇਹੋ ਅਸੀਂ ਵੀ ਉਹਦੇ ਕੋਲ ਕੀ ਗਏ ਸੀ ਇਹ ਵੀ ਸਾਡੇ ਨਾਲੋਂ ịtਗੇ ਸੀ ਤੇ ਇਹਨਾਂ ਨੇ ਵੀ ਕਿਹਾ ਕਿ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ ਜੋ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਉਹਨਾਂ ਦੇ ਵੀ ਉਲਟ ਖੜ ਗਏ ਅਸੀਂ ਪੰਥ ਦੇ ਨਾਲ ਖੜ ਗਏ ਅੱਜ ਇਹਨਾਂ ਦਾ ਮਨ ਵੀ ਸੀ ਕਿ ਅਸੀਂ ਪੰਥ ਦੇ ਨਾਲ ਹੀ ਖੜਨਾ ਹੈ ਸੋ ਅੱਜ ਸਾਰੀ ਸਾਰਾ ਗਰੁੱਪ ਹੀ ਬਹੁਤ ਵੱਡਾ ਗਰੁੱਪ ਹੈ ਮੇਰਾ ਖਿਆਲ ਸੌ ਦੋ ਸੌ ਬੰਦੀ ਦਾ ਗਰੁੱਪ ਹੈ ਇਹ ਤੇ ਸਾਰੇ ਸਾਰੇ ਬੰਦੀ ਉਦੋਂ ਛੱਡ ਕੇ ਇੱਧਰ ਆਏ ਨੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਮੇਰੇ ਕੋਲ ਲੱਭ ਜੀ ਦਾ ਧੰਨਵਾਦ ਕਰਾਂ ਕਿਉਂਕਿ ਪੰਛਨਾ ਖੜਨਾ ਆਪਣੀ ਕਾਮਨਾ ਖੜਨਾ ਇਹ ਬਹੁਤ ਵੱਡੀ ਗੱਲ ਹੈ ਪੰਛ ਦੇ ਜੋ ਖਿਲਾਫ ਜੋ ਸ਼ੂਿਰ ਨੇ ਕੰਮ ਕੀਤਾ ਉਹ ਸਾਰੀ ਦੁਨੀਆ ਨੂੰ ਪਤਾ ਹੈ ਉਹਨੇ ਕਰਕੇ ਇਹ ਕਾਇਸੀ ਸੋ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਬਹੁਤ ਡੂੰਗੀ ਤਰਾਸਤੀ ਦੇ ਵਿੱਚੋਂ ਗੁਜ਼ਰ ਰਿਹਾ ਔਰ ਇਥੇ ਜਿਹੜਾ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਖਲਾਅ ਅਸੀਂ ਕਾਫੀ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਇਸ ਖਾਲੀ ਨੂੰ ਭਰਨ ਦੇ ਲਈ ਇੱਕ ਉਮੀਦ ਆਮ ਆਦਮੀ ਪਾਰਟੀ ਨੇ ਜਗਾਈ ਸੀ ਅਤੇ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਮੰਡਟ ਦਿੱਤਾ ਸੀ ਲੇਕਿਨ ਉਹ ਪੰਜਾਬ ਔਰ ਅੰਤਕ ਪਾਵਨਾਮਾ ਦੀ ਤਰਜਮਾਨੀ ਪੂਰੀ ਤਰ੍ਹਾਂ ਨਹੀਂ ਕਰ ਸਕੀ ਜਿਹਦਾ ਨਤੀਜਾ ਨਿਕਲਿਆ ਕਿ ਖਾਲਾ ਜਿਹੜਾ ਸੀ ਜਿੰਨਾ ਪਹਿਲਾਂ ਸੀ ਉਸ ਤੋਂ ਜ਼ਿਆਦਾ ਜਿਹੜਾ ਉਹ ਡਬਲ ਜਿਹੜਾ ਸੀ ਉਹ ਹੋ ਗਿਆ ਕਿਉਂਕਿ ਸਥਾਪਤ 83 ਇਥੇ ਪੰਜਾਬ ਦੇ ਵਿੱਚ 82 ਉਹਨਾਂ ਨੇ ਇਸ ਖਾਲਾ ਨੂੰ ਭਰਨ ਦੇ ਲਈ ਕੋਈ ਬਹੁਤੀ ਵੱਡੀ ਜਿਹੜੀ ਹੈ ਉਹ ਕਾਰਵਾਈ ਯਤਨ ਨਹੀਂ ਕੀਤੇ ਸਭ ਨੂੰ ਪੰਜਾਬ ਨੂੰ ਨਰਾਸ਼ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਕਾਫਲਾ ਚੱਲਿਆ ਸਿੱਖਾਂ ਦਾ ਪਰ ਉਸ ਕਾਫਲੇ ਨੇ ਆਪਣੀ ਰਾਸੀ ਜ਼ਮੀਨ ਨੂੰ ਮੁੜ ਜਿਹੜਾ ਹੈ ਉਹ ਪ੍ਰਾਪਤ ਕਰਨ ਵਾਸਤੇ ਇਸ ਪੰਥਕ ਖਲਾ ਨੂੰ ਪੰਜਾਬ ਦੇ ਵਿੱਚ ਪੈਦਾ ਹੋਏ ਸਿਆਸੀ ਖਲਾ ਨੂੰ ਪਰਨ ਵਾਸਤੇ ਯਤਨ ਆਰੰਭੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਿਰਜिती ਜਿਹੜੀ ਹੈ ਉਸ ਸਿਧਾਂਤਾਂ ਮਰਿਆਵਦਾਵਾਂ ਦੇ ਪੰਗਰਾਂ ਦੀ ਉੱਤੇ ਕੀਤੀ ਗਈ ਅਸੀਂ ਇਹੋ ਹੀ ਯਤਨ ਸ਼ੀਲਾ ਕੇ ਪੰਜਾਬ ਨੂੰ ਮੋੜ ਆਪਣੇ ਪੈਰਾਂ 'ਤੇ ਖੜਾ ਹੋਣ ਲਈ ਅਸੀਂ ਮਿਹਨਤ ਕਰੀਏ ਮਦਦ ਕਰੀਏ ਔਰ ਸਿੱਖ ਮਨਾਂ ਦੇ ਵਿੱਚ ਜਿਹੜਾ ਨਿਰਾਸ਼ਤਾ ਦਾ ਆਲਮ ਹੈ ਉਸ ਨੂੰ ਅਸੀਂ ਕਿਸੇ ਨਾ ਕਿਸੇ ਹੱਦ ਤੱਕ ਦੂਰ ਕਰਨ ਦਾ ਯਤਨ ਕਰੀਏ ਪੰਥਕ ਮੁੱਦੇ ਪੰਜਾਬ ਦੇ ਮੁੱਦੇ ਜਿਹੜੇ ਸਥਾਪਤ ਉਤਰਾਣੇ ਬਸਾਰ ਦਿੱਤੇ ਆ ਉਹਨਾਂ ਨੂੰ ਜਿਹੜਾ ਹੈ ਮੋੜ ਜਿਹੜਾ ਹੈ ਅਸੀਂ ਬਾਰੰਦਾ ਯਤਨ ਕਰੀਏ ਔਰ ਹੱਲ ਕਰਾਉਣ ਵਾਲੇ ਪਾਸੇ ਵਧੀਏ ਕੱਲੀ ਕੋ ਸਿਆਸੀ ਰੋਟੀਆਂ ਸੇਕਣ ਲਈ ਉਹਨਾਂ ਮੁੱਦਿਆਂ ਦੀ ਗੱਲ ਨਾ ਕਰੀਏ ਬਲਕਿ ਉਹਨਾਂ ਮੁੱਦਿਆਂ ਨੂੰ ਹੱਲ ਕਰਨ ਵਾਲੇ ਪਾਸੇ ਵੀ ਤੁਰੀਏ ਇਸ ਉਮੀਦ ਨਾਲ ਤੁਰੇ ਤਾਂ ਜਿਹੜੇ ਪੰਜਾਬ ਪ੍ਰਸਤ ਨੇ ਪੰਥ ਪ੍ਰਸਤ ਨੇ ਉਹਨਾਂ ਲੋਕਾਂ ਦਾ ਸਾਥ ਸਾਹਮਣੇ ਮਿਲ ਰਿਹਾ ਜਿਵੇਂ ਤੁਸੀਂ ਅੱਜ ਦੇਖ ਰਹੇ ਹੋ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਜੀ ਦੀ ਮਹਿਲਤ ਸਭ ਦਾ ਸਰਦਾਰ ਜਸਪਾਲ ਸਿੰਘ ਸਾਹਿਬਾ ਚੇਅਰਮੈਨ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਉਹ ਤੇ ਇਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਕੋਈ ਚੇਅਰਮੈਨ ਹੈ ਕੋਈ ਸਰਪੰਚ ਹੈ ਕੋਈ ਬਲਾਕ ਸੰਮਤੀ ਮੈਂਬਰ ਹੈ ਕੋਈ ਪੰਚਾਇਤ ਮੈਂਬਰ ਹੈ ਵੱਡੀ ਗਿਣਤੀ ਦੇ ਵਿੱਚ ਅੱਜ ਸਾਡੇ ਇਸ ਕਾਫਲੇ ਦੇ ਨਾਲ ਜੁੜਨ ਦਾ ਜਿਹੜਾ ਹੈ ਇਹਨਾਂ ਨੇ ਇੱਕ ਸ਼ੁਰੂਆਤ ਕੀਤੀ ਹੈ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਹੈ ਇਹਨਾਂ ਦਾ ਕਿਉਂਕਿ ਸਾਨੂੰ ਇਹੋ ਜਿਹੇ ਨੌਜਵਾਨਾਂ ਦੀ ਬਹੁਤ ਵੱਡੀ ਜ਼ਰੂਰਤ ਹੈ ਅਸੀਂ ਰਾਜ ਕਰਨ ਲਈ ਨਹੀਂ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਪੰਥ ਨੂੰ ਬਚਾਉਣ ਵਾਸਤੇ ਤੁਰੇ ਆ ਸਿੱਖ ਮਸਲਿਆਂ ਦੇ ਹੱਲ ਲਈ ਤੁਰੇ ਆ ਤੇ ਮੈਨੂੰ ਉਮੀਦ ਹੈ ਕਿ ਪੰਥ ਔਰ ਪੰਜਾਬ ਸਾਡਾ ਡਟ ਕੇ ਸਾਥ ਦੇਊਗਾ ਮੈਂ ਜਿੱਥੇ ਇਹਨਾਂ ਨਵੇਂ ਸ਼ਾਮਲ ਹੋਏ ਵੀਰਾਂ ਦਾ ਧੰਨਵਾਦ ਕਰਦਾ ਹਾਂ ਤੇ ਸਰਦਾਰ ਸੁਜੀਤ ਸਿੰਘ ਜੀ ਰਖੜਾ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਯਤਨ ਕੀਤਾ ਤੇ ਇਹਨਾਂ ਨੂੰ ਪ੍ਰੇਰਣਾ ਦਿੱਤੀ ਹੈ ਤੇ ਅੱਜ ਸਾਡੇ ਕਾਫਲੇ ਦਾ ਜਿਹੜਾ ਉਹ ਹਿੱਸਾ ਬਣਾਇਆ ਜੇ ਕਹਿ ਦਈਏ ਕਿ ਸਾਡਾ ਇੱਕ ਜਹਾਜ਼ ਭਾਵੇਂ ਅਜੇ ਛੋਟਾ ਹੈ ਲਹਿਰਾਂ ਬਹੁਤ ਵੱਡੀਆਂ ਨੇ ਪਰ ਉਮੀਦ ਹੈ ਕਿ ਇਹ ਜਹਾਜ਼ ਜਿਹੜਾ ਹੈ ਇਹ ਪੂਰੀ वेग ਦੇ ਨਾਲ ਪੂਰੀ ਗਤੀ ਦੇ ਨਾਲ ਇਹਨਾਂ ਲਹਿਰਾਂ ਨੂੰ چیرਦਾ ਹੋਇਆ ਅੱਗੇ ਵਧੂਗਾ ਤੇ ਜਿਹੜੇ ਵੀ ਇਹਦੇ ਉੱਤੇ ਸਵਾਰ ਹੋਣਗੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਜੜੇ ਪਹੁੰਚਾਏਗਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਤੇਰਾ ਬਿਆਸ ਮੁਖੀ ਦੀ ਮਦੀਠੀ ਦੇ ਨਾਲ ਜਿਹੜੀ ਮੁਲਾਕਾਤ ਹੁੰਦੀ ਹੈ ਤੇਲ ਦੇ ਵਿੱਚ ਉਹ ਕੀ ਮੈਨੇ ਲੱਗਦਾ ਵੀ ਤੁਹਾਡੇ ਧੜੇ ਦੇ ਨਾਲ ਚਿੱਠੇ ਜੁੜ ਸਕਦੇ ਨਹੀਂ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਪਰ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਉਹ ਸੋਸ਼ਲ ਮੀਡੀਆ ਜਾਂ ਮੀਡੀਆ ਤੋਂ ਉਹੀ ਕੀ ਹੈ ਕਿ ਸ਼ਾਇਦ ਉਹਨਦੀ ਰਿਸ਼ਤੇਦਾਰੀ ਹੈ ਹੋ ਸਕਦਾ ਹੈ ਰਿਸ਼ਤੇਦਾਰੀ ਕਾਰਨ ਗਏ ਹੋਣ ਤੇ ਜੇ ਕੋਈ ਹੋਰ ਵੀ ਕਾਰਨ ਹੈ ਤੇ ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਜੀ। ਕੋਈ ਬਲਵੰਤ ਸਿੰਘ ਰਾਤੋੜੀ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਵੀ ਕੇਂਦਰ ਜਾਇ ਤੇ ਕੋਈ ਫੈਸਲਾ ਲਵੇ ਜਾਂ ਫਾਂਸੀ ਸੁਪਰੀਮ ਕੋਰਟ ਨੇ ਪਹਿਲਾਂ ਵੀ ਇੱਕ ਫੈਸਲਾ ਕਿ ਦਿੱਤਾ ਸੀ ਸੈਂਟਰ ਗਵਰਨਮੈਂਟ ਨੇ ਕਿਹਾ ਸੀ ਕਿ ਰਾਜਗਾਨੇ ਦੇ ਬਾਰੇ ਤੁਸੀਂ ਫੈਸਲਾ ਕਿਉਂ ਨਹੀਂ ਕਰ ਰਹੇ ਹੈ ਡਿਲੇ ਕਿਉਂ ਹੋ ਰਿਹਾ ਤੇ ਮੈਂ ਸਮਝਦਾ ਕਿ ਜਿਹੜਾ ਡਿਲੇ ਹੋਇਆ ਤੇ ਇਹਦਾ ਜਿਹੜਾ ਹੁਣ ਭਾਰਤ ਸਰਕਾਰ ਨੂੰ ਫੈਸਲਾ ਜਿਹੜਾ ਹੈ ਉਹ ਫਾਂਸੀ ਦੀ سزا ਜਿਹੜੀ ਆ ਮਾਫ ਕਰਕੇ ਤੇ ਇਸ ਤਰ੍ਹਾਂ ਬੇੜਾ ਕਰਨਾ ਚਾਹੀਦਾ ਕਿਉਂਕਿ ਬਹੁਤ ਲੰਬਾ ਵਕਤ ਹੋ ਗਿਆ 35 ਸਾਲ ਦੇ ਕਰੀਬ 30 ਸਾਲ ਦੇ ਕਰੀਬ ਮੇਰੇ ਖਾਲ ਹੋ ਗਏ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠੇ ਆ ਤੇ ਇਹਨਾਂ ਲੰਬਾ ਵਕਤ ਜਿਹੜਾ ਬਤਾਇਆ ਤੇ ਉਹਦਾ ਨਤੀਜਾ ਹੁਣ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਇਹ ਮਾਫ ਕਰਕੇ ਉਹਨਾਂ ਨੂੰ ਰਿਹਾ ਕਰਨਾ ਪੰਦਾ ਚਾ ਸਾਰਿਆਂ ਤੋਂ ਪਹਿਲਾਂ ਤੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਰਖੜਾ ਸਾਹਿਬ ਦੀ ਕੋਠੀ ਆ ਕੇ ਮਾਨਯੋਗ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਜਿਹੜੇ ਸਾਫ ਕਨ ਮੰਤਰੀ ਨੇ ਪੰਜਾਬ ਸਰਕਾਰ ਦੇ ਤੇ ਉਹਨਾਂ ਦੇ ਨਾਲ ਸਰਦਾਰ ਹਰੀ ਸਿੰਘ ਜੀ ਨਾਬਾ ਐਮਡੀ ਪ੍ਰੀਤ ਕੰਪੈਨ ਤੋਂ ਤੇ ਸਰਦਾਰ ਸੁਤਿੰਦਰ ਸਿੰਘ ਜੀ ਟੋੜਾ ਸ਼੍ਰੋਮਣੀ ਗੁਰਦੁਆਰਾ ਕਵਨ ਕਮੇਟੀ ਦੇ ਜਿਹੜੇ ਮੈਂਬਰ ਨੇ ਸਰਦਾਰ ਰਣਜੀਤ ਸਿੰਘ ਜੀ ਰਖੜਾ ਸਾਹਿਬ ਜਿਹੜੇ ਸਾਫਾ ਦਾ ਪ੍ਰਧਾਨ ਵੀ ਨੇ ਅਕਾਲੀ ਦਲ ਦੇ ਵਿੱਚ ਚੇਅਰਮੈਨ ਵੀ ਰਹੇ ਨੇ ਸੋ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਤੁਹਾਡੇ ਸਵਾਲ ਦਾ ਜਵਾਬ ਦਿੰਦਾ ਵੀ ਸਾਢੇ 3 ਸਾਲ ਆਪ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਸਾਢੇ 3 ਸਾਲ ਤੋਂ ਨਹੀਂ ਮੈਂ ਤਾਂ 24 ਦੀ ਪਾਰਲੀਮੈਂਟ ਦੇ ਵਿੱਚ ਡਾਕਟਰ ਬਲਬੀਰ ਸਿੰਘ ਦੀ ਚੋਣ ਲੜੇ ਸੀ ਹਾਲਾਤ ਬਣੇ ਅਕਾਲੀ ਦਲ ਦੇ ਵਿੱਚ ਕਾਫੀ ਖਿੱਚੋ ਤਾਣ ਚੱਲ ਰਹੀ ਸੀ ਕੁਝ ਜੋ ਮਰਜੀ ਸਮਝ ਲਓ ਮੇਰੀ ਗਲਤੀ ਸਮਝ ਲਓ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਲੇਕਿਨ ਉਸ ਚੋਣ ਦੇ ਦੌਰਾਨ ਜਿੰਨੇ 10 12 ਦਿਨ ਡਾਕਟਰ ਬਲਬੀਰ ਸਿੰਘ ਦੇ ਨਾਲ ਕੰਮ ਕੀਤਾ ਉਸ ਤੋਂ ਬਾਅਦ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਿਆ ਨਹੀਂ ਕਿਤੇ ਗਏ ਸੋ ਕਿਉਂਕਿ ਸਾਡੇ ਵਰਕਰ ਜਿੰਨੇ ਸੀ ਦੋ ਸੁમિતਰ ਸੀ ਮਾਨਜੋਗ ਰਖੜਾ ਸਾਹਿਬ ਸੀ ਢੋੜਾ ਸਾਹਿਬ ਸੀ ਹਰੀ ਸਿੰਘ ਨਾਬਾ ਸੀ ਨਰਿੰਦਰ ਸਿੰਘ ਜੀ ਸੀ ਇਹਨਾਂ ਨੇ ਸਾਰਿਆਂ ਨੇ ਪੁੱਛਿਆ ਵੀ ਕਾਰਨ ਕੀ ਬਣਿਆ ਕਾਰਨ ਖੁਦ ਮੈਨੂੰ ਵੀ ਨਹੀਂ ਪਤਾ ਲੱਗਿਆ ਸੋ ਮੈਨੂੰ ਘੁੱਟਣ ਮਹਿਸੂਸ ਹੋਈ ਕਿਉਂਕਿ ਜਿੱਥੇ ਪਰਿਵਾਰ ਹੋਵੇ ਕਿਉਂਕਿ ਰਖੜਾ ਸਾਹਿਬ ਨਾਲ ਪਿਛਲੇ 27 ਸਾਲ ਦਾ ਰਿਸ਼ਤਾ ਜਦੋਂ ਮੈਂ ਛੋਟਾ ਜਿਹਾ ਸੀ ਦਾੜ੍ਹੀ ਵੀ ਨਹੀਂ ਆਈ ਸੀ ਉਦੋਂ ਤੋਂ ਮਾਰਜੋਗ ਰਖੜਾ ਸਾਹਿਬ ਦੀ ਉਂਗਲ ਫੜ ਕੇ ਚੱਲੇ ਸੀ ਕਿਉਂਕਿ ਇੱਕ ਪਿਓ ਨੂੰ ਇੱਕ ਸਿਆਸੀ ਗੁਰੂ ਨੂੰ ਛੱਡਣਾ ਬਹੁਤ ਔਖਾ ਸੋ ਮੇਤੂ ਗਲਤੀ ਹੋਈ ਸੀ ਮੈਂ ਗਲਤੀ ਨੂੰ ਆਪਣੀ ਨੂੰ ਆਪਣੀ ਝੋਲੀ ਪਾਉਂਦਾ ਹੋਇਆ ਮਾਰਜੋਗ ਰਖੜਾ ਸਾਹਿਬ ਦੀ ਗਵਾਹੀ ਦੇ ਵਿੱਚ ਫੇਰ ਚੋਮਲੀ ਕਾਲੀ ਦਲ ਦੇ ਵਿੱਚ ਜੁਆਇਨ ਕੀਤਾ ਜਮਾਨ ਜੋਗ ਸਿੰਘ ਸਾਹਿਬ ਗਾਨੀ ਹਰਪੀ ਸਿੰਘ ਜੀ ਜਿਹੜੇ ਇੱਕ ਵਿਸ਼ੇਸ਼ ਤੌਰ ਤੇ ਰਖੜਾ ਸਾਉਂ ਦੀ ਕੋਠੀ ਹੈ ਨੇ ਉਹਨਾਂ ਦੇ ਨਾਲ ਇੱਥੇ ਸ਼ਮੂਲਤ ਕੀਤੀ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਰੇ ਵਿੱਚ ਵੀ ਭਗਵੰਤ ਮਾਨ ਸਿੰਘ ਜੀ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਉਹਨਾਂ ਦੀ ਵਾਈ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਲੇਕਿਨ ਜੇ ਮੈਂ ਜ਼ਿਲ੍ਹੇ ਦੀ ਲੀਡਰਸ਼ਿਪ ਦੀ ਗੱਲ ਕਰਾਂ ਚਾਹੇ ਡਾਕਟਰ ਬਲਬੀਰ ਸਿੰਘ ਸੀ ਸਰਦਾਰ ਚੇਤਨ ਸਿੰਘ ਜੋੜੇ ਮਾਜਰਾ ਸੀ ਹਰਮੀਤ ਸਿੰਘ ਪਠਾਨ ਮਾਜਰਾ ਸੀ ਗੁਰਲਾਲ ਕਨੌਰ ਸੀ ਨੀਨਾ ਮਿੱਤਲ ਸੀ ਜਾਂ ਕੁਲਵੰਤ ਸਿੰਘ ਵਾਜੀਗਰ ਸੀ ਦੇਵ ਸਿੰਘ ਨਾ ਦੇਵਮਾਨ ਜੀ ਨਾਭਾ ਸੀ ਮਤਲਬ ਕਿ ਇਹਨਾਂ ਨੇ ਪੂਰਾ ਪਿਆਰ ਸਤਿਕਾਰ ਬਹੁਤ ਦਿੱਤਾ ਮੈਂ ਵੀ ਕੰਮ ਵੀ ਉਹਨਾਂ ਨੇ ਕੋਈ ਮੈਨੂੰ ਕੋਈ ਨਰਾਜ਼ਗੀ ਨਹੀਂ ਉਹਨਾਂ ਨਾਲ ਵੀ ਕਿਉਂਕਿ ਪਰ ਮੇਰਾ ਆਪਣਾ ਮਨ ਨਹੀਂ ਲੱਗਿਆ ਮੇਰੀ ਪਾਰਟੀ ਸ਼੍ਰੋਮਣੀ ਕਾਲਦੇ ਸੀ ਮੈਨੂੰ ਉਹ ਨੀਤੀਆਂ ਤੇ ਮੇਤੋ ਚੱਲੀ ਨਹੀਂ ਗਿਆ ਜਿਹੜੀਆਂ ਤੇ ਉਹ ਚੱਲ ਰਹੇ ਸੀ ਜੇ ਉਹ ਆਪਣਾ ਕੰਮ ਕਰ ਰਹੇ ਸੀ ਉਹ ਵਰਕਰ ਨੂੰ ਮੇਰਾ ਮਨ ਨਹੀਂ ਕੀਤਾ ਮੈਂ ਆਪਣੇ ਘਰ ਬੈਠ ਗਿਆ ਉਹ ਤੋਂ ਬਾਅਦ ਹਾਲਾਤ ਬਣੇ ਸਾਡੇ ਬਹੁਤ ਹੀ ਸਤਿਕਾਰਯੋਗ ਬੱਲ ਸਾਹਿਬ ਨੇ ਸਰਦਾਰ ਪੂਰਾ ਸਿੰਘ ਜੀ ਗੱਲ ਜਿਹੜੇ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਦੇ ਬਠੋਈ ਸਾਹਿਬ ਸਾਰਿਆਂ ਨੇ ਬੈਠ ਕੇ ਫੈਸਲਾ ਕੀਤਾ ਵੀ ਆਪਾਂ ਪ੍ਰਖਰ ਸਿੰਘ ਸਾਹਿਬ ਦੇ ਨਾਲ ਦੁਆਰਾ ਉਹਨਾਂ ਦੀ ਗਵਾਈ ਦੇ ਵਿੱਚੇ ਕੰਮ ਕਰਨਾ ਕਿਉਂਕਿ ਬਹੁਤ ਸਮੇਂ ਸਮੇਂ ਤੇ ਸਾਡੇ ਹਰਿੰਦਰ ਕੋਲਰ ਸਾਹਿਬ ਚੇਅਰਮੈਨ ਇਹ ਵੀ ਆਏ ਸ਼ੋਕ ਮੋਦਗਿਲ ਜੀ ਵੀ ਆਏ ਬਹੁਤ ਸਾਡੇ ਬਾਹਣੋ ਵੀ ਆ ਗੋਣੇ ਬੀਬੀ ਜਗੀਰ ਕੌਰ ਨੇ ਕਈ ਵਾਰ ਫੋਨ ਕੀਤਾ ਵੀ ਤੁਸੀਂ ਇੱਧਰ ਆ ਜਿਓ ਮੈਂ ਕਿਹਾ ਬੀਬੀ ਜੇ ਅਸੀਂ ਗਈ ਨਹੀਂ ਸਾਡਾ ਮਨ ਹੀ ਨਹੀਂ ਲੱਗ ਰਿਹਾ ਕਿੱਥੇ ਜਾਣਾ ਕਿੱਥੇ ਆ ਸੋ ਇਦਾਂ ਦੇ ਹਾਲਾਤ ਬਣੇ ਨੇ ਸੋ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਪਹਿਲਾਂ ਦਿਨ ਰਾਤ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕੀਤਾ ਹੁਣ ਵੀ ਉਸੇ ਤਰ੍ਹਾਂ ਪੂਰੀ ਟੀਮ ਨੂੰ ਨਾਲ ਲੈ ਕੇ ਰਖੜਾ ਸਾਹਿਬ ਦੀ ਗਵਾਹੀ ਦੇ ਵਿੱਚ ਕੰਮ ਕਰਾਂਗੇ ਸੋ ਜਿੰਨੀ ਲੀਡਰਸ਼ਿਪ ਇੱਥੇ ਪਹੁੰਚਿਆ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਟੋੜਾ ਸਾਹਿਬ ਨੂੰ ਹਰੀ ਸਿੰਘ ਨਾਭਾ ਨੂੰ ਰਣਜੀਤ ਸਿੰਘ ਰਖੜਾ ਨੂੰ ਮਾਨਜੋਗ ਸਰਦਾਰ ਸਰਜੀਤ ਸਿੰਘ ਵੀ ਰਖੜਾ ਨੂੰ ਜਿਨ੍ਹਾਂ ਦੀ ਗਵਾਹੀ ਚ ਅਸੀਂ ਸ਼ਾਮਲ ਹੋਇਆ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਵਿਸ਼ਵਾਸ ਨੂੰ ਨਹੀਂ ਟੁੱਟਣ ਦਵਾਂਗੇ ਪੂਰਾ ਕਾਲੀਦਾਲ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਵਾਂਗੇ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਅਸੀਂ ਪਹਿਲਾਂ ਵੀ ਕਾਲੀਦਾਲ ਦੇ ਬਚਪਨ ਤੋਂ ਰਹੇ ਆ ਤੇ ਹੁਣ ਚਲੋ ਕਿਸੇ ਆਪਣੇ ਬਾਦਸ਼ਾਹ ਜੀ ਦੀਆਂ ਕੁਝ ਨੀਤੀਆਂ ਕਰਕੇ ਅਸੀਂ ਨਵੀਂ ਸੈਣ ਕਰ ਸਕੇ ਕਿਉਂਕਿ ਅਸੀਂ ਰਖੜਾ ਸਾਹਿਬ ਨੂੰ ਨਾ ਟੋੜਾ ਸਾਹਿਬ ਨੂੰ ਨਾ ਪਹਿਲਾਂ ਛੱਡਿਆ ਨਾ ਹੁਣ ਛੱਡਿਆ ਇਸ ਕਰਕੇ ਅਸੀਂ ਉਸ ਵਿੱਚ ਤਾਇਸ਼ ਆ ਕੇ ਵੀ ਛੱਡ ਚੁੱਕੇ ਆ ਹੁਣ ਸਾਰੇ ਇੱਧਰ ਆ ਗਏ ਹੁਣ ਅਸੀਂ ਇਹਨਾਂ ਨਾਲ ਪਹਿਲਾਂ ਸੀ ਹੁਣ ਵੀ ਇਹਨਾਂ ਨਾਲ ਆ ਲੁਕ ਰੱਖਣਾ ਸਮਝਦੇ ਹੋਈ ਪਹਿਲਾਂ ਚੱਲਦੇ ਰਿਹਾ ਹੁਣ ਵੀ ਉਹਨਾਂ ਦੀ ਮੰਨਦੇ ਆ ਕਿਉਂਕਿ ਸਿਰਫ ਸਕੂਰਬਾਲ ਵਾਲੀਆਂ ਜਿਹੜੀਆਂ ਕ੍ਰਿਤਿयां ਸੀ ਸਿੱਖ ਪਰੰਪਰਾ ਤੋਂ ਉਲਟ ਸੀ ਉਹ ਨਹੀਂ ਬਰਦਾਸ਼ਤ ਕਰ ਸਕਦੇ ਕਿਉਂਕਿ ਸਾਰੀ ਜ਼ਿੰਦਗੀ ਦੇ ਜੀਉਣੇ ਜ ਰਹੇ ਆ 2 ਸਾਲ ਮੈਂ ਨੈਸ਼ਨਲ ਸਕਿਉਰਿਟੀ ਹੈਡ ਚ ਵੀ ਰਹੇ ਆ ਨਾ ਭੇਜ ਰਹੇ ਆ ਤੇ ਉਹ ਤੋਂ ਬਿਨਾਂ ਵੀ ਸਾਰੇ ਮੋਰਚੇ ਜ ਰਹੇ ਆ ਪਰ ਉਹ ਆਪਾਂ ਨਾ ਬਰਦਾਸ਼ਤ ਹੋਣ ਕਰਕੇ ਆਪਾਂ ਥੋੜਾ ਰੋਸਾ ਦਾ ਗੱਦੇ ਚਲੇ ਗਏ ਚਲੋ ਜੇ ਤਾਂ ਆਪਣਾ ਸਾਰਾ ਪੰਥ ਇੱਧਰ ਆ ਗਿਆ ਅਸੀਂ ਤਾਂ ਇਹਨਾਂ 'ਚ ਹੈ ਹੀ ਸੀ ਸੋ ਬਹੁਤ ਬਹੁਤ ਧੰਨਵਾਦ ਅੱਜ ਤਾਂ ਪਹਿਲਾਂ ਮੈਂ ਤੜਾ ਸਾਹਿਬ ਦੇ ਨਾਲ ਇਹ ਤੇ ਜੀ ਬਾਕੀ ਸਾਡੀ ਸੁਖਵੀਰ ਸਿੰਘ ਬਾਦਲ ਦੀਆਂ ਜਿਹੜੀਆਂ ਬੇਅਦਬੀ ਵਾਲੇ ਕੰਮ ਕਰਦੇ ਉਹਦੇ ਕਰਕੇ ਨਰਾਜ਼ ਹੋ ਕੇ ਗਏ ਤੇ ਐਮਪੀ ਦੀ ਵੋਟਾਂ ਵੜੇ ਜਿਵੇਂ ਕल्याण ਸਾਹਿਬ ਵੀ ਗਏ ਤੇ ਉਸ ਟਾਈਮ ਵੀ ਅਸੀਂ ਵੀ ਉੱਧਰ ਗਏ ਤੇ ਕਿਉਂਕਿ ਇਹਨਾਂ ਨੇ ਹਰੇਕ ਥਾਮੇਂ ਬੇਅਦਬੀ ਵਾਲੇ ਕੰਮ ਕਰਿਆ ਲੋਕ ਟੈਚਰਾਂ ਕਰਦੇ ਤੇ ਹੁਣ ਜਦੋਂ ਧੜਾਪਰਾ ਹੋ ਗਿਆ ਉਹਦੇ ਖਿਲਾਫ ਹੋ ਗਿਆ ਚੱਲ ਪਿਆ ਹੁਣ ਅਸੀਂ ਇੱਧਰ ਹੋ ਕੇ ਦਰਜਾਨ ਕਰ ਲਿਆ ਸਾਨੂੰ ਉਹ ਪਾਰਟੀ ਦੀ ਕੋਈ ਨਰਾਜ਼ਗੀ ਨਹੀਂ ਉਹਨਾਂ ਦੇ ਅਸੀਂ ਕਦੇ ਕੁਈ ਕੰਮ ਨਹੀਂ ਲੈ ਆ ਨਾ ਜੀ ਉਹਨਾਂ ਨੇ ਸਾਨੂੰ ਕਦੇ ਕਿਹਾ ਨਾ ਸੀ ਉਸ ਕਹਿਆ ਸੀ ਨਰਾਜ਼ਗੀ ਵਾਸਤੇ ਉਹ ਟਾਣਨ ਪਾਏ ਤੇ ਉਹਨਾਂ ਕਿੰਨੀ ਗਏ ਤੇ ਹੁਣ ਸਾਡੀ ਪਾਰਟੀ ਕਾਤਾ ਤਾਕਤ ਵੱਲੋਂ ਜਿਹੜੀ ਸਾਰੀ ਕੀ ਇਹਦੇ ਨਾਲ ਖੜਾਂਗੇ ਅਸੀਂ ਦਿਨ ਰਾਤ ਨਹੀਂ ਇੰਤ ਕਰਾਂਗੇ